आम आदमी पार्टी के हलका लोकसभा अमृतसर में प्रत्याशी के पक्ष में चुनाव प्रचार करने पहुंचे पंजाब के मुख्यमंत्री भगवंत मान। रोड शो में उमड़ा जन सैलाब।
ਹੈਲੋ। ਇਨਕਲਾਬ! ਇਨਕਲਾਬ! ਬੋਲੇ।
ਮਾਨ ਸਾਹਿਬ, ਅਜਨਾਲੇ ਵਾਲੇ ਚੀਕਾਂ ਮਰਾ ਦਿਆਂਗੇ, ਚੀਕਾਂ, ਸਾਰੇ ਇੱਥੇ ਪੰਜਾਬ ਅੰਮ੍ਰਿਤਸਰ ਦੀਆਂ ਚੀਕਾਂ, ਪੂਰੇ ਅੰਮ੍ਰਿਤਸਰ ਦੀਆਂ। ਜਿੰਦਾਬਾਦ! ਮੰਤਰੀ ਸਾਹਿਬ, ਜੱਟ ਚੀਕਾਂ ਮਰਾਤੀਆਂ ਅਕਾਲੀ ਦਲ ਕਾਂਗਰਸ ਦੀਆਂ।
ਚੀਕਾਂ ਕਰਾ ਦਿਆਂਗੇ।
ਇਨਕਲਾਬ ਜਿੰਦਾਬਾਦ।
ਹੁਣ ਮੈਂ ਕੀ ਬੋਲਾਂ, ਹੁਣ ਮੈਂ ਕੀ ਬੋਲਾਂ, ਜਦੋਂ ਆਪ ਹੀ ਕਹਿਤਾ ਵੀ ਚੀਕਾਂ ਪਵਾ ਦਿਆਂਗਾ ਉਹਨਾਂ ਦੀਆਂ ਚੀਕਾਂ। ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ। ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ। ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ। ਉੱਡੇ ਮੱਖੀ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਜੋ ਕੰਮ ਕੀਤੇ ਭਗਵੰਤ ਨੇ, ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ। ਅੱਸੀਆਂ ਸੂਇਆਂ 'ਚ ਪਾਣੀ ਹੈ। ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ। ਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀ ਐ, ਫਿਰ ਅਕਾਲੀ ਦਲ ਦੀ ਫੱਟੀ ਭਾਈ ਤੇ ਭਾਈਏ ਨੇ ਬੋਚੀ ਐ।
ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਵੇ ਸਕੂਨ ਵੇ। ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਪਰ ਹੁਣ ਸਾਡੀ ਜੜ ਮਾਨ ਭਗਵੰਤ ਨੇ। ਤੇ ਲੈ ਐਤਕੀ 4 ਜੂਨ ਤੋਂ ਬਾਅਦ ਬਾਦਲ ਪਰਿਵਾਰ ਦੀ ਰਾਜਨੀਤੀ ਚੋਂ ਪੱਕੀ ਛੁੱਟੀ। ਬੋਲੇ ਸੋ ਨਿਹਾਲ।
ਮੈਂ ਆਪਣੇ ਮਾਨ ਸਾਹਿਬ, ਇਹ ਤੁਹਾਡਾ ਬੂਟਾ ਲਾਇਆ, ਤੁਸੀਂ ਟਿਕਟ ਦਿੱਤੀ ਸੀ ਅਜਨਾਲੇ ਤੋਂ ਤੇ ਅਜਨਾਲੇ ਵਾਲਿਆਂ ਨੇ ਐਮਐਲਏ ਬਣਾਇਆ, ਤੁਸੀਂ ਮਿਨਿਸਟਰ ਬਣਾਇਆ। ਜਿੰਨੀ ਤੁਸੀਂ ਡਿਊਟੀ ਦਿੱਤੀ ਹੁਣ ਤੱਕ ਕੀਤੀ ਆ, ਹੁਣ ਲੋਕ ਸਭਾ ਦੇ ਵਿੱਚ ਵੀ ਜਿਹੜੀ ਤੁਹਾਡੀ ਡਿਊਟੀ ਆ ਪੂਰੀ ਭੁਗਤਾਵਾਂਗੇ ਔਰ ਅੰਮ੍ਰਿਤਸਰ ਦੀ ਇਹ ਸੀਟ ਜਿਹੜੀ ਹੈ ਉਹ ਜਿੱਤ ਕੇ ਆਪਾਂ ਮਾਨ ਸਾਹਿਬ ਦੀ ਝੋਲੀ 'ਚ ਪਾਉਣੀ ਆ। ਸੋ ਸਾਰਿਆਂ ਨੇ ਤਕੜੇ ਹੋ ਕੇ ਅਗਲੇ 4-5 ਦਿਨ ਜਿਹੜਾ ਕੰਮ ਕਰਨਾ, ਆਪਣੀ ਸੀਟ ਨੂੰ ਜਿੱਤ ਕੇ ਮਾਨ ਸਾਹਿਬ ਨੂੰ ਜਿਹੜਾ ਉਹਨਾਂ ਦੀ ਝੋਲੀ ਪਾ ਦੇਣੀ ਆ, 13-0 ਕਰਨੀ ਆ। ਸਭ ਤੋਂ ਪਹਿਲਾਂ ਆਪਣੀ ਲੀਡ ਆਊਗੀ, ਤੁਸੀਂ ਘਬਰਾਓ ਨਾ। ਪੂਰੇ ਅੰਮ੍ਰਿਤਸਰ 'ਚ, ਪੂਰੇ ਇਲਾਕਿਆਂ ਦੇ ਵਿੱਚ। ਹੁਣ ਮਜੀਠੇ ਚੱਲੇ ਆ, ਦੇਖਿਓ ਤੁਸੀਂ ਉੱਥੇ ਵੀ ਕੀ ਬਣਦਾ। ਸੋ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਮੈਂ ਮਾਨ ਸਾਹਿਬ ਨੂੰ ਕਹੂੰਗਾ, ਮਾਨ ਸਾਹਿਬ 2 ਮਿੰਟ ਹੋਰ ਲਾਇਓ ਜਰਾ।
ਇੱਕ ਮੈਂ ਤੁਹਾਨੂੰ ਗੱਲ ਦੱਸਣੀ ਚਾਹੁੰਦਾ, ਅੱਗੇ ਨਾ ਗਾਹਾਂ ਨਾ ਗੱਲ ਕਰ ਦਿਓ, ਇੱਥੇ ਹੀ ਰੱਖਿਓ, ਆਪਦੇ ਤੱਕ ਹੀ ਰੱਖਿਓ, ਬਸ ਇੱਥੇ ਹੀ ਰੱਖਿਓ। ਮੈਂ ਉਹ ਕੁਝ ਅਫਸਰ ਨੇ ਜਿਹੜੇ ਉਹਨਾਂ ਨਾਲ ਵੀ ਰੱਖੇ ਰਹਿੰਦੇ ਨੇ, ਕਿਉਂਕਿ ਉਹਨਾਂ ਕੋਲੇ ਪ੍ਰੋਟੋਕਾਲ ਹੈ। ਡਿਪਟੀ ਮੁੱਖ ਮੰਤਰੀ ਰਿਹਾ, ਉਹਦੀ ਘਰ ਵਾਲੀ ਹਰਸਿਮਰਤ ਕੌਰ ਮੰਤਰੀ ਰਹੀ ਹੈ, ਸੋ ਪ੍ਰੋਟੋਕਾਲ ਹੈ, ਅਫਸਰ ਨਾਲ ਦੇਣੇ ਪੈਂਦੇ। ਪਰ ਉਹ ਅਫਸਰ ਪੰਜਾਬ ਆਪਣੇ ਨੇ, ਉਹ ਮੈਨੂੰ ਦੱਸ ਦਿੰਦੇ ਆ। ਮੈਂ ਕਿਹਾ ਵੀ ਕਿਵੇਂ ਹੈ ਹਾਲ, ਕੀ ਹੈ ਦੋਨਾਂ ਦਾ? ਉਹ ਕਹਿੰਦਾ ਜੀ ਗਾਹਾਂ ਗੱਲ ਨਾ ਕਰਿਓ। ਮੈਂ ਤਾਂ ਗਾਹਾਂ ਕੀਤੀ ਨਹੀਂ।
ਆਹ ਤਾਂ ਆਪਣੀ ਸਰਕਾਰ ਬਣ ਰਹੀ ਹੈ ਮੋਦੀ, ਤਾਂ ਇੰਡੀਆ ਗਠਬੰਧਨ ਦੀ ਸਰਕਾਰ ਬਣ ਰਹੀ ਹੈ, ਇਹਨੇ ਮੰਤਰੀ ਬਣ ਜਾਣਾ, ਮੈਂ ਤੁਹਾਨੂੰ ਦੱਸ ਦਿੰਦਾ। ਫਿਰ ਜੋ ਅੱਛਾ, ਇਹਨੂੰ ਕਿਹੜਾ ਪਾਰਲੀਮੈਂਟ 'ਚ ਇਹਨੂੰ ਕਿਹੜਾ ਮਾਈਕ ਦੀ ਲੋੜ ਹੈ? ਮਾਈਕ ਤਾਂ ਇੱਥੇ ਰਹਿ ਜਾਂਦਾ, ਇਹ ਇੱਥੇ। ਉਹ ਸਿੱਧਾ ਹੀ ਬੋਲੂ ਐ। ਜਦੋਂ ਇਹ ਖੜਾ ਹੋਇਆ ਕਰੂ, ਸਪੀਕਰ ਕੰਬਿਆ ਕਰੂ ਵੀ ਆਹ ਕੌਣ ਆ, ਓਏ ਬੋਲ, ਬੋਲ, ਬੋਲ। ਬੋਲੇ ਸੋ ਨਿਹਾਲ, ਇਨਕਲਾਬ। ਧੰਨਵਾਦ।